ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਕਣਕ ਉੱਪਰ ਲਾਸਟ ਸਪਰੇਅ ਤੇ ਅਖੀਰਲਾ ਪਾਣੀ ਆਪਾਂ ਕਦੋਂ ਤੱਕ ਲਾ ਸਕਦੇ ਹਾਂ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਨੀ ਹੈ। ਕਿਉਂਕਿ ਸਪਰੇਅ ਜੇਕਰ ਆਪਾਂ ਕੋ ਗਲਤ ਸਮੇਂ ਤੇ ਵੀ ਹੋ ਜਾਏਗੀ ਤਾਂ ਉਹਦਾ ਤਾਂ ਚਲੋ ਵੇਸਟ ਆਫ ਮਨੀ, ਆਪਣਾ ਪੈਸਾ ਹੀ ਖਰਾਬ ਹੋਏਗਾ, ਪਰ ਜੇਕਰ ਆਪਾਂ ਗਲਤ ਸਮੇਂ ਤੇ ਪਾਣੀ ਲਾ ਦਿੰਦੇ ਹਾਂ ਤੇ ਉਹਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਕੀ ਹੁੰਦਾ, ਕਿ ਕਣਕਾਂ ਜਿੱਦਾਂ ਹੁਣ ਇਹ ਦਿਨਾਂ ਦੇ ਵਿੱਚ ਹਵਾ ਜਿਹੜੀ ਉਹ ਚੱਲਣੀ ਚੱਲਣੀ ਹੈ ਜਦੋਂ ਤੱਕ ਕਣਕਾਂ ਦੀ ਕਟਾਈ ਨਹੀਂ ਹੁੰਦੀ ਇਹ ਦੁਪਹਿਰ ਵੇਲੇ, ਤੇ ਫਿਰ ਜੇਕਰ ਆਪਾਂ ਪਾਣੀ ਲਾ ਦਿੰਦੇ ਹਾਂ ਤੇ ਕਣਕ ਆਪਣੀ ਪੱਕਦੀ ਨਹੀਂ, ਸੁੱਕਣੀ ਸਟਾਰਟ ਹੋ ਜਾਂਦੀ ਆ। ਸੋ ਇਹ ਆਪਾਂ ਕਿਵੇਂ ਦੇਖਣਾ ਕਿ ਹੁਣ ਕਣਕ ਆਪਣੀ ਪਾਣੀ ਮੰਗ ਰਹੀ ਹੈ? ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਸਪਰੇਆਂ ਦੀ, ਤੇ ਸਪਰੇਹਾਂ ਤਾਂ ਚਲੋ ਤੇਲੇ ਵਾਲੀ ਉਸ ਟਾਈਮ ਪੂਰੇ ਜ਼ੋਰਾਂ ਤੇ ਚੱਲ ਰਹੀ ਸੀ ਜਦੋਂ 1 ਮਾਰਚ ਤੋਂ ਪਹਿਲਾਂ ਮੀਂਹ ਨਹੀਂ ਸੀ ਪਿਆ। ਉਹ ਤੋਂ ਪਹਿਲਾਂ ਤੇਲਾ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਤਗੜਾ ਅਟੈਕ ਹੈ ਜਿਹੜਾ ਉਹ ਤੇਲੇ ਦਾ ਹੋਇਆ ਸੀ। ਕਈ ਕਿਸਾਨ ਵੀਰ ਕਹਿ ਦਿੰਦੇ ਆ ਕਿ ਆਪਾਂ ਯੂਰੀਆ ਜ਼ਿਆਦਾ ਪਾਈ ਸੀ ਜਾਂ ਲੇਟ ਪਾਤੀ ਸੀ, ਉਹਦੇ ਕਾਰਨ ਤੇਲਾ ਆਇਆ। ਕਿਸਾਨ ਵੀਰੋ, ਇੱਦਾਂ ਨਹੀਂ ਹੁੰਦਾ। ਜਦੋਂ ਤੇਲੇ ਦਾ ਆਪਣੇ ਨਾਲ ਵਾਲੇ ਖੇਤ ਦੇ ਉੱਪਰ ਅਟੈਕ ਹੋ ਜਾਂਦਾ ਤੇ ਉਹ ਫਿਰ ਆਪਣੇ ਖੇਤ ਵਿੱਚ ਆਏਗਾ ਹੀ ਆਏਗਾ, ਭਾਵੇਂ 2 ਦਿਨਾਂ ਬਾਅਦ ਆ ਜੇ ਜਾਂ 3 ਦਿਨਾਂ ਬਾਅਦ ਆ ਜੇ। ਉਹ ਭਾਵੇਂ ਆਪਾਂ ਆਪਣੀ ਕਣਕ ਛੋਟੇ ਕੱਦ ਦੀ ਕਿਉਂ ਨਹੀਂ ਜਾਂ ਆਪਾਂ ਯੂਰੀਆ ਸਹੀ ਸਮੇਂ 'ਤੇ ਹੀ ਕਿਉਂ ਨਾ ਪਾਈ ਹੋਏ, ਫਿਰ ਵੀ ਆਪਣੇ ਤੇਲਾ ਜਿਹੜਾ ਉਹ ਅਟੈਕ ਹੋਣਾ ਹੀ ਹੁੰਦਾ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਜਿਹੜਾ ਆਪਾਂ ਨੂੰ ਇਹ 10-15 ਦਿਨ ਗੈਪ ਮਿਲ ਗਿਆ ਕਣਕਾਂ ਦੇ ਉੱਪਰ, ਮਤਲਬ ਮੌਸਮ ਗਰਮ ਹੋਣ ਲੱਗ ਪਿਆ ਸੀ 26-27 ਫਰਵਰੀ ਲਾਗੇ ਨਾ, ਮੌਸਮ ਪੂਰਾ ਐਨ ਗਰਮ ਹੋ ਗਿਆ ਸੀ, ਜਦੋਂ ਤੇਲੇ ਦਾ ਗਰਮੀ ਦੇ ਵਿੱਚ ਹੀ ਤੇਲੇ ਦਾ ਅਟੈਕ ਹੈ ਜਿਹੜਾ ਉਹ ਬਾਹਲਾ ਜ਼ਿਆਦਾ ਹੁੰਦਾ। ਤੇ ਮੌਸਮ ਗਰਮ ਹੋਣ ਦੇ ਕਾਰਨ ਬਾਅਦ ਵਿੱਚ ਮੀਂਹ ਪੈ ਗਿਆ ਤੇ ਮੀਂਹ ਦੇ ਨਾਲ ਤੇਲਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਤਮ ਹੋ ਜਾਂਦਾ, ਉਹ ਭਾਵੇਂ ਤੇਲਾ ਹੋਏ ਤੇ ਭਾਵੇਂ ਚੇਪਾ ਹੋਏ। ਨਾਲੇ ਮੀਂਹ ਪਿਆ ਵੀ ਕਾਫੀ ਜ਼ਿਆਦਾ ਤੇਜ਼ ਸੀ, ਜਿਹਦੇ ਕਾਰਨ ਮਤਲਬ ਜਿਹੜੀਆਂ ਤੇ ਕਣਕਾਂ ਅਕਤੂਬਰ ਦੇ ਮਹੀਨੇ ਬਿਜਾਈ ਵਾਲੀਆਂ ਸੀ, ਉਹ ਜ਼ਿਆਦਾਤਰ ਕਿਸਾਨਾਂ ਨੇ ਸਪਰੇਆਂ ਕਰਤੀਆਂ ਸੀ, ਪਰ ਜਿਹੜੀਆਂ ਕਣਕਾਂ ਉਸ ਟਾਈਮ ਨਸਾਰਾ ਕਰ ਰਹੀਆਂ ਸੀ ਤੇ ਤੇਲਾ ਲੱਗਿਆ ਹੋਇਆ ਸੀ, ਤੇ ਉਹਨਾਂ ਨੂੰ ਹੁਣ ਸਪਰੇਅ ਤੋਂ ਉਹ ਕਣਕਾਂ ਬਚ ਗਈਆਂ। ਤੇ ਦੂਸਰੀ ਇਹ ਗੱਲ ਕਿ ਜਿਹੜਾ ਇਹ ਮੌਸਮ ਆਪਣਾ ਬੇਸ਼ੱਕ ਇਹ ਕੋਈ 5-7 ਦਿਨ ਨੁਕਸਾਨ ਵੀ ਕਾਫੀ ਏਰੀਆ ਦੇ ਵਿੱਚ ਹੋਇਆ, ਪਰ ਜਿਹੜੇ ਸਾਰੇ ਕਿਸਾਨ ਵੀਰਾਂ ਨੂੰ 5-7 ਦਿਨ ਮਿਲ ਗਏ, ਠੰਡਾ ਰਹਿ ਗਿਆ ਮੌਸਮ। ਅੱਜ ਜਿੱਦਾਂ ਤੁਸੀਂ ਕਹਿ ਸਕਦੇ ਹੋ ਕਿ ਮਤਲਬ ਇਹ 9 ਮਾਰਚ ਆ, ਹੈ ਨਾ, ਤੇ ਆਪਾਂ ਨੂੰ 9 ਦਿਨ ਪੂਰੇ ਮਿਲ ਗਏ, ਤੇ ਇਹ 9 ਦਿਨ ਨੇ ਹੀ ਕਣਕਾਂ ਜਿਹੜੀਆਂ ਅਗੇਤੀਆਂ ਉਹ ਕਣਕਾਂ ਬਣਾਤੀਆਂ, ਨਹੀਂ ਤਾਂ ਹੁਣ ਨੂੰ ਕਣਕਾਂ ਲਾਲ ਹੋਣੀਆਂ ਸਟਾਰਟ ਹੋ ਜਾਣੀਆਂ ਸੀ ਜਿਹੜੀਆਂ ਮਤਲਬ ਅਕਤੂਬਰ ਮਹੀਨੇ ਦੀ ਬਿਜਾਈ ਵਾਲੀਆਂ ਸੀ। ਤੇ ਇਹਨਾਂ ਦੇ ਉੱਪਰ ਹੁਣ ਤੁਸੀਂ ਸਪਰੇਅ ਆ ਜਿਹੜੀ ਉਹ ਮੇਰੀ ਮੰਨੋ ਤੇ ਨਾ ਹੀ ਕਰੋ। ਪਹਿਲੀ ਗੱਲ ਤੁਸੀਂ ਆਹ ਦੇਖ ਲੈਣੀ ਆ ਕਿ ਆਹ ਦੇਖੋ, ਇਹ ਕਣਕ ਤੁਹਾਨੂੰ ਥੋੜ੍ਹੀ ਜਿਹੀ ਪੀਲਗੀ 'ਚ ਲੱਗ ਰਹੀ ਹੋਏਗੀ, ਇਹ ਮਤਲਬ ਕੈਮਰੇ ਦੇ ਵਿੱਚ ਤਾਂ ਚਲੋ ਘੱਟ ਆ ਰਿਹਾ, ਤੇ ਆਹ ਜਿੱਦਾਂ ਦੇਖੋ ਤੁਹਾਨੂੰ ਇਹ ਥੋੜ੍ਹੀ ਜਿਹੀ ਮਤਲਬ ਹਰਿਓਲ ਜਿਹੀ 'ਚ ਲੱਗ ਰਹੀ ਹੋਏਗੀ, ਹੈ ਨਾ। ਤੇ ਆਹ ਦੇਖੋ ਤੁਸੀਂ, ਇਹ ਕਣਕ ਪੀਲੀ ਹੈ ਨਾ, ਤੇ ਇਹਦਾ ਇਹ ਕਾਰਨ ਆ ਕਿ ਹੁਣ ਆਪਾਂ ਇਹਦੇ ਉੱਪਰ ਸਪਰੇਅ ਨਹੀਂ ਕਰ ਸਕਦੇ। ਬੇਸ਼ੱਕ ਇਹ ਦੋਨੋਂ ਖੇਤ ਬਿਜਾਈ ਇੱਕੋ ਦਿਨ ਆ, ਪਰ ਇਹ ਕਣਕ ਬਾਅਦ ਵਿੱਚ ਥੋੜ੍ਹੀ ਜਿਹੀ ਉੱਗ ਰਹੀ ਸੀ, ਇਹ ਬੱਤਰ ਘੱਟ ਸੀ, ਤਾਂ ਕਰਕੇ ਇਹ ਵਾਲੀ ਕਣਕ ਵੀ ਇਹਦੇ ਨਾਲ ਹੀ ਹੈ। ਪਰ ਆਹ ਦੇਖੋ ਤੁਸੀਂ, ਐਨ ਪੀਲੀ ਥੋੜ੍ਹੀ ਥੋੜ੍ਹੀ ਉੱਪਰੋਂ ਕੁੰਬਲੀਆਂ ਜਿਹੜੀਆਂ ਉਹ ਪੀਲੀਆਂ ਹੋਣੀਆਂ ਸਟਾਰਟ ਹੋ ਜਾਣੀਆਂ। ਤੁਸੀਂ ਮਤਲਬ ਕੀ ਕਰਨਾ, ਕੋਈ ਜਿਹੜੀ ਕਣਕ ਪਛੇਤੀ ਹੋਏਗੀ ਉਹਦਾ ਇੱਕ ਪੱਤਾ ਤੋੜ ਕੇ ਲੈ ਆਓ। ਜਿਹੜੀ ਕਣਕ ਮਤਲਬ 15 ਨਵੰਬਰ ਤੋਂ ਬਾਅਦ 'ਚ ਬਿਜਾਈ ਹੈ, ਜਾਂ ਤੁਸੀਂ ਕਹਿ ਸਕਦੇ ਹੋ ਕਿ 10 ਨਵੰਬਰ ਲਾਗੇ ਨੇੜੇ ਤੇੜੇ, ਜਿਹੜੀ ਮਤਲਬ 10-15 ਦਿਨ ਜਿਹੜੀ ਕਣਕ ਦੀ ਬਾਅਦ 'ਚ ਬਿਜਾਈ ਹੋਈ, ਉਹਦਾ ਇੱਕ ਪੱਤਾ ਤੋੜ ਲਿਆਓ ਅਤੇ ਆਮ ਸਿੱਟੇ ਦੇ ਲਾਗੇ ਜਾਂ ਸਿੱਟਾ ਤੋੜ ਲਿਆਓ ਅਤੇ ਜਿਹੜੀ ਕਣਕ ਆਪਣੀ ਅਗੇਤੀ ਲੱਗੀ ਹੋਈ ਆ ਉਹਦੇ ਨਾਲ ਮਿਲਾ ਕੇ ਦੇਖ ਲਓ। ਜੇ ਤੁਹਾਨੂੰ ਲੱਗਦਾ ਕਿ ਰੰਗ ਦੇ ਵਿੱਚ ਚੇਂਜ ਆ ਗਿਆ, ਹੁਣ ਜਿੱਦਾਂ ਮੈਨੂੰ ਸਾਹਮਣੇ ਲੱਭ ਰਿਹਾ ਕਿ ਇਹ ਵਾਲੀ ਕਣਕ ਪੀਲੀ ਆ ਅਤੇ ਇਹ ਵਾਲੀ ਕਣਕ ਥੋੜ੍ਹੀ ਜਿਹੀ ਮਤਲਬ ਹਰਿਓਲ 'ਚ ਆ, ਜੇ ਹਰੀ ਆ। ਅਤੇ ਇਹ ਦੇਖੋ, ਤਾਂ ਕਰਕੇ ਤੁਸੀਂ ਮਤਲਬ ਜਦੋਂ ਵੀ ਮਾੜਾ ਜਿਹਾ ਵੀ ਤੁਹਾਨੂੰ ਲੱਗਦਾ ਨਾ ਕਿ ਕਣਕ ਰੰਗ ਚੇਂਜ ਕਰਨ ਲੱਗ ਪਈ ਆ, ਕਣਕ ਦਾ ਰੰਗ ਆ ਜਿਹੜਾ ਉਹ ਚੇਂਜ ਹੋ ਗਿਆ, ਉਹਦੇ ਤੋਂ ਬਾਅਦ ਤੁਸੀਂ ਸਪਰੇਅ ਆ ਜਿਹੜੀ ਉਹ ਨਹੀਂ ਕਰਨੀ ਕਣਕ ਦੇ ਉੱਪਰ। ਇਹਦੇ ਨਾਲ ਤੁਹਾਨੂੰ ਮਤਲਬ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੀ ਤੁਹਾਡਾ ਹੋਣਾ, ਫਾਇਦਾ ਕੋਈ ਨਹੀਂ ਹੋਣਾ। ਅਤੇ ਜੇਕਰ ਮੈਂ ਪਾਣੀ ਦੀ ਗੱਲ ਕਰਾਂ, ਸਪਰੇਅ ਤਾਂ ਚਲੋ ਵੇਸਟ ਆਫ ਮਨੀ ਹੋ ਜਾਂਦੀ ਆ ਆਪਣੀ ਜੇਕਰ ਆਪਾਂ ਸਪਰੇਅ ਗਲਤ ਸਮੇਂ 'ਤੇ ਕਰ ਦਿੰਦੇ ਹਾਂ, ਪਰ ਜੇਕਰ ਆਪਾਂ ਪਾਣੀ ਗਲਤ ਸਮੇਂ 'ਤੇ ਲਾ ਦਿੰਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਘੱਟ ਤੋਂ ਘੱਟ 3-4 ਕੁਇੰਟਲ ਦਾ ਝਾੜ ਆ ਜਿਹੜਾ ਉਹ ਘੱਟ ਦੇਖਣ ਨੂੰ ਮਿਲ ਸਕਦਾ। ਪਿਛਲੀ ਤੋਂ ਪਿਛਲੀ ਵਾਰ ਬਹੁਤ ਹੋਇਆ ਸੀ, ਪਿਛਲੀ ਵਾਰ ਤਾਂ ਚਲੋ ਕਣਕਾਂ ਗਿਰੀਆਂ ਹੋਈਆਂ ਸੀ। ਪਿਛਲੀ ਤੋਂ ਪਿਛਲੀ ਵਾਰ ਇੱਦਾਂ ਬਹੁਤ ਹੋਇਆ ਸੀ ਕਿ ਕਿਸਾਨ ਵੀਰਾਂ ਨੇ ਪਾਣੀ ਹੈ ਜਿਹੜਾ ਉਹ, ਗਰਮੀ ਯਕਦਮ ਜ਼ਿਆਦਾ ਵੱਧ ਗਈ ਸੀ ਅਤੇ ਪਾਣੀ ਹੈ ਜਿਹੜਾ ਉਹ ਕਣਕਾਂ ਨੂੰ ਜ਼ਿਆਦਾ ਲਾ ਤਾ, ਜਾਂ ਮਤਲਬ ਜਿਹੜੀਆਂ ਕਣਕਾਂ ਨੂੰ ਨਹੀਂ ਵੀ ਸੀ ਲਾਉਣਾ ਉਹਨਾਂ ਨੂੰ ਵੀ ਲਾ ਤਾ, ਅਤੇ ਕਣਕਾਂ ਜਿੱਥੇ 10 ਦਿਨਾਂ ਦੇ ਵਿੱਚ ਪੱਕਣੀਆਂ ਸੀ ਜਾਂ 20 ਦਿਨਾਂ ਦੇ ਵਿੱਚ ਕਣਕਾਂ ਪੱਕਣੀਆਂ ਸੀ, ਅਤੇ 20 ਦਿਨਾਂ ਵਾਲੀ ਕਣਕ 15 ਦਿਨਾਂ 'ਚ ਹੀ ਪੱਕ ਗਈ ਜਾਂ 10 ਦਿਨਾਂ ਦੇ ਵਿੱਚ ਹੀ ਪੱਕ ਗਈ, ਮਤਲਬ ਇੱਦਾਂ ਹੋਇਆ ਸੀ। ਜੇ ਹੁਣ ਦੇਖੋ ਤੁਸੀਂ ਇਹ ਵਾਲੀ ਕੰਡੀਸ਼ਨ ਆ ਕਣਕ ਦੀ, ਹੈ ਨਾ? ਇਹ ਬੇਸ਼ੱਕ 1 ਨਵੰਬਰ ਦੀ ਬਿਜਾਈ ਹੈ, ਪਰ ਕਣਕ ਥੋੜ੍ਹੀ ਜਿਹੀ ਐਨ ਖੇਤ ਭਾਰਾ, ਤਾਂ ਕਰਕੇ ਅਗੇਤੀ ਜਿਹੀ ਲੱਗ ਰਹੀ ਹੈ ਜ਼ਿਆਦਾ, ਜਿੱਦਾਂ ਅਕਤੂਬਰ ਮਹੀਨੇ ਦੀ ਬਿਜਾਈ ਹੁੰਦੀ ਆ। ਇਹ ਦੇਖੋ, ਇਹਦਾ ਵੀ ਤੁਸੀਂ ਰੰਗ ਦੇਖ ਲਓ। ਜਦੋਂ ਵੀ ਤੁਹਾਨੂੰ ਲੱਗਦਾ ਨਾ ਕਿ ਰੰਗ ਕਣਕ ਨੇ 19 21 ਜਿੰਨਾ ਵੀ ਚੇਂਜ ਕੀਤਾ, ਮਤਲਬ ਬਾਕੀ ਕਣਕਾਂ ਨਾਲੋਂ ਥੋੜ੍ਹਾ ਜਿਹਾ ਵੀ ਰੰਗ ਚੇਂਜ ਕਰ ਲਿਆ, ਅਤੇ ਉਹਦੇ ਤੋਂ ਬਾਅਦ ਪਾਣੀ ਨਾ ਲਾਇਓ। ਇਹਦੇ ਨਾਲ ਕੀ ਹੋਣਾ, ਦੁਪਹਿਰ ਵੇਲੇ ਚੱਲਦੀਆਂ ਹਵਾ, ਅਤੇ ਜਦੋਂ ਹਵਾ ਚੱਲੀ, ਪਾਣੀ ਆਪਾਂ ਲਾ ਤਾ, ਅਤੇ ਇਹ ਕਣਕ ਪੱਕਣੀ ਨਹੀਂ, ਇਹ ਸੁੱਕ ਜਾਣੀ ਆ, ਸੁੱਕਣੀ ਸਟਾਰਟ ਹੋ ਜਾਣੀ ਆ। ਉਹਦੇ ਨਾਲ ਦਾਣਾ ਤੁਹਾਡਾ ਬਰੀਕ ਪੈ ਜਾਣਾ ਅਤੇ ਝਾੜ ਤੁਹਾਡਾ ਬਿਲਕੁਲ ਨਹੀਂ ਆਉਣਾ। ਸੋ ਧੰਨਵਾਦ।